ਪਹਿਲਾਂ ਤਾਂ ਮੈਂ ਇਹੀ ਪੁੱਛਣਾ ਕਿ ਤੁਸੀਂ ਸੇਮ ਲੱਗ ਰਹੇ ਹੋ, ਰਾਜ਼ ਕੀ ਹੈ? ਪਹਿਲਾਂ ਤਾਂ ਇਹ ਦੱਸੋ।
ਇਹ ਅਸੀਂ ਰੋਜ਼ ਰਾਤ ਨੂੰ ਜਾ ਕੇ ਨਾ ਫ੍ਰਿਜ ਵਿੱਚ ਸੋ ਜਾਂਦੇ ਹਾਂ।
ਸਹੀ ਗੱਲ ਹੈ, ਐਦਾਂ ਹੀ ਲੱਗ ਰਿਹਾ ਲਾਈਕ ਅਸੀਂ ਵ- ਵੱਡੇ ਹੋ ਰਹੇ ਹਾਂ ਜਾਂ ਚੇਂਜ ਹੋ ਰਿਹਾ, ਤੁਸੀਂ ਫ੍ਰੀਜ਼ ਕੀਤਾ ਹੋਇਆ ਟਾਈਮ ਨੂੰ ਵੀ ਤੇ ਆਪਣੇ ਆਪ ਨੂੰ ਵੀ।
ਸੌਂਦੇ ਹਾਂ ਰਾਤੀ, ਕਹਿਣਾ ਨਹੀਂ ਕਿਸੇ ਨੂੰ।
ਸੋ ਬੜਾ ਕਰਾਰਾ ਪੂਦਨਾ ਫਿਲਮ ਦੀ ਗੱਲ ਕਰਾਂਗੇ। ਇਸ ਫਿਲਮ ਦੇ ਟਾਈਟਲ ਦੀ ਜੇ ਗੱਲ ਕਰੀਏ, ਬਹੁਤ ਡਿਫਰੈਂਟ ਹੈ, ਉਸ ਬਾਰੇ ਦੱਸੋ ਜੀ।
ਦੇਖੋ ਜੀ, ਤੁਸੀਂ ਸਾਡੀ ਫਿਲਮ ਜ਼ਰੂਰ ਵੇਖਣ ਜਾਣਾ ਕਿਉਂਕਿ ਅੱਬਾ ਡੱਬਾ ਜੱਬਾ, ਮੇਰੇ ਖਿਆਲ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਤੁਹਾਨੂੰ ਕੀ ਕਹਿ ਰਹੀ ਹਾਂ।
ਤਾਂ ਮੇਰਾ ਸਹੁਰਾ ਕੌਣ ਪਲੇ ਕਰ ਰਿਹਾ ਪਿਕਚਰ ਵਿੱਚ, ਪੁੱਛੋ।
ਹਾਂਜੀ, ਕੌਣ ਪਲੇ ਕਰ ਰਿਹਾ ਜੀ?
ਜਿਹੜਾ ਮੇਰਾ ਅਸਲੀ ਲਾਈਫ ਦਾ ਘਰ ਵਾਲਾ ਹੈ ਉਹ ਮੇਰਾ।
ਸੀਰੀਅਸਲੀ? ਵੈਸੇ ਵੀ ਪਤੀ ਨਾ ਅੱਧੀ ਸੱਸ ਹੀ ਹੁੰਦੇ ਨੇ।
ਹਾਂ, ਹੁੰਦੇ ਨੇ, ਹੁੰਦੇ ਨੇ।
ਬੜਾ ਕਰਾਰਾ ਪੂਦਨਾ ਜਿਹੜਾ ਹੈ, ਅ, ਪੂਦਨਾ ਤਾਂ ਆਪਾਂ ਪੰਜਾਬੀ ਸਾਰੇ ਸਮਝਦੇ ਆ ਨਾ, ਪੂਦਨੇ ਦੀ ਚਟਨੀ ਵੀ ਸਾਰਿਆਂ ਨੂੰ ਪਤਾ ਕਿੰਨੀ ਖੱਟੀ ਮਿੱਠੇ ਹੁੰਦੀ ਹੈ ਨਾ। ਸਾਡੀ ਫਿਲਮ ਵੀ ਬਿਲਕੁਲ ਉੱਦਾਂ ਦੀ ਹੈ। ਇਹ ਬਹੁਤ ਹੀ ਹਿੱਟ ਗਾਣਾ ਹੋਇਆ ਹੈ, ਅ, ਇੱਕ ਤਰ੍ਹਾਂ ਫੋਕ Song ਹੀ ਹੈ ਸਾਡਾ, ਸਾਡਾ ਬੜਾ ਕਰਾਰਾ ਪੂਦਨਾ, ਮੇਰਾ ਬੜਾ ਕਰਾਰਾ ਪੂਦਨਾ।
ਆਪਾਂ ਛੇ ਭੈਣਾਂ ਚੋਂ ਪੰਜ ਭੈਣਾਂ ਤੇ ਇੰਨੀਆਂ ਪਿਆਰੀਆਂ ਪਿਆਰੀਆਂ, ਗੁਗਲੀਆਂ ਗੁਗਲੀਆਂ ਜੀਆਂ, ਕਿਊਟ, ਸੁੱਘੜ ਸਿਆਣੀਆਂ, ਤੇ ਇੱਕ ਮੇਰਾ ਹੀ ਕਰੈਕਟਰ ਜਿਹੜਾ ਫੱਫੇ ਕੁੱਟਣੀ ਵਾਲਾ ਕਰੈਕਟਰ ਆ। ਮੈਂ ਸਾਰੀਆਂ ਭੈਣਾਂ ਚੋਂ ਸਭ ਤੋਂ ਫੁਕਰੀ ਆ।
ਫਿਲਮ 'ਚ ਇਹ ਬਹੁਤ ਹੀ ਸਾਨੂੰ ਜਲਾਉਂਦੀ ਹੈ। ਦੇਖੋ, ਸਭ ਤੋਂ ਜ਼ਿਆਦਾ ਪੈਸਾ ਹੈ। ਕਦੀ ਕਹਿੰਦੀ ਆਹ ਦੇਖੋ ਮੇਰੀ ਡਾਇਮੰਡ ਦੀ ਰਿੰਗ ਦੇਖੋ, ਮੇਰੇ ਹਸਬੈਂਡ ਨੇ ਦਿੱਤੀ ਹੈ। ਕਦੀ ਕਹਿੰਦੀ ਮੈਂ ਮਰਸੀਡੀਜ਼ ਗੱਡੀ ਲੈ ਲਈ ਹੈ, ਔਰ ਤੇ ਸਾਡਾ ਤਾਂ ਬੰਗਲਾ ਬਣ ਗਿਆ, ਬਸ ਹੁਣ ਅਸੀਂ ਸ਼ਿਫਟ ਹੋਣ ਵਾਲੇ ਹਾਂ। ਇੱਦਾਂ ਦੀਆਂ ਗੱਲਾਂ ਕਰਕੇ ਸਾਨੂੰ ਪੰਜਾਂ ਨੂੰ ਇਹਨੇ ਬਹੁਤ ਜਲਾਇਆ ਹੈ। ਇਹ ਜਿਹੜੀ ਇਹ ਰਿਲੇਸ਼ਨਸ ਦੀ ਕਹਾਣੀ ਹੈ, ਇਹ ਇਮੋਸ਼ਨਸ ਦੀ ਕਹਾਣੀ ਹੈ, ਇਹਦੇ ਵਿੱਚ ਉਹ ਛੋਟੀਆਂ-ਛੋਟੀਆਂ ਚੀਜ਼ਾਂ ਇਹ ਦੱਸੀਆਂ ਗਈਆਂ ਕਿ ਇੱਕ ਔਰਤ ਕੀ ਚਾਹੁੰਦੀ ਹੈ, ਇੱਕ ਮਰਦ ਦਾ ਕਿੱਦਾਂ ਦਾ ਬਿਹੇਵੀਅਰ ਉਹਦੇ ਨਾਲ ਹੋਣਾ ਚਾਹੀਦਾ। ਮੈਨੂੰ ਲੱਗਦਾ ਜੇ ਅਸੀਂ ਇਹ ਫਿਲਮ ਦੇਖਦੇ ਹਾਂ, ਅਸੀਂ ਆਪਣੇ ਪਰਿਵਾਰ ਦੇ ਨਾਲ ਇਹ ਫਿਲਮ ਦੇਖਣ ਜਾਂਦੇ ਹਾਂ, ਤਾਂ ਅਸੀਂ ਰਿਲੇਸ਼ਨਸ਼ਿਪਸ ਨੂੰ ਸਟਰੋਂਗ ਕਰਾਂਗੇ। ਮੇਰਾ ਬੜਾ ਕਰਾਰਾ ਪੂਦਨਾ, ਮੇਰਾ ਬੜਾ ਕਰਾਰਾ ਪੂਦਨਾ, ਮੇਰਾ ਬਾਗੀ ਰਹਿੰਦਾ ਏ ਪੂਦਨਾ, ਮੇਰੇ ਦਿਲ ਦੀਆਂ ਕਹਿੰਦਾ ਏ ਪੂਦਨਾ, ਹਾਏ ਪੂਦਨਾ, ਹਾਏ ਪੂਦਨਾ, ਹਾਏ ਪੂਦਨਾ।
ਬੜਾ ਕਰਾਰਾ ਪੂਦਨਾ, ਮੇਰਾ ਬੜਾ ਪੂਦਨਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਕਿਰਨਪ੍ਰੀਤ ਤੇ ਤੁਹਾਨੂੰ ਅੱਜ ਅਸੀਂ ਰੂਬਰੂ ਕਰਵਾਉਣ ਜਾ ਰਹੇ ਹਾਂ ਜੀ ਸੋਹਣੀਆਂ ਸੋਹਣੀਆਂ ਮੁਟਿਆਰਾਂ ਨਾਲ। ਜੀ ਹਾਂ, ਇਹਨਾਂ ਮੁਟਿਆਰਾਂ ਨੂੰ ਤੁਸੀਂ ਦੇਖਿਆ ਹੋਵੇਗਾ ਸ਼ੁਰੂ ਤੋਂ ਹੀ, ਕਹਿਣ ਦਾ ਮਤਲਬ ਜਦੋਂ ਆਪਾਂ ਛੋਟੇ ਹੁੰਦੇ ਸੀ, ਤੇ ਅੱਜ ਵੀ ਉਹ ਮੁਟਿਆਰਾਂ ਉਦਾਂ ਦੀਆਂ ਉਦਾਂ ਨੇ। ਅਸੀਂ ਜ਼ਿਆਦਾ ਨਹੀਂ ਗੱਲ ਕਰਾਂਗੇ, ਅਸੀਂ ਸਿੱਧਾ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ ਜੀ ਬੜਾ ਕਰਾਰਾ ਪੂਦਨਾ ਫਿਲਮ ਦੀ ਸਟਾਰ ਕਾਸਟ ਨਾਲ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਸਵਾਗਤ ਹੈ ਸਭ ਦਾ।
Thank you ਜੀ, ਬਹੁਤ ਬਹੁਤ ਮਿਹਰਬਾਨੀ।
ਪਹਿਲਾਂ ਤਾਂ ਮੈਂ ਇਹੀ ਪੁੱਛਣਾ ਕਿ ਤੁਸੀਂ ਸੇਮ ਲੱਗ ਰਹੇ ਹੋ, ਰਾਜ਼ ਕੀ ਹੈ? ਪਹਿਲਾਂ ਤਾਂ ਇਹ ਦੱਸੋ।
ਦੇਖੋ ਜੀ, ਉਹ ਬੰਦਾ ਹੀ ਕੀ ਜਿਹੜਾ ਚੇਂਜ ਹੋ ਜਾਏ। ਅਸੀਂ ਤਾਂ ਉਹ ਸੁਣਿਆ ਕਿ ਚੇਂਜ ਨਹੀਂ ਹੋਣਾ, ਤੇ ਇਸ ਕਰਕੇ ਮੈਂ ਸੋਚਿਆ ਕਿ ਜਦੋਂ ਦੀ ਮੈਂ ਪੈਦਾ ਹੋਈ ਹਾਂ।
ਇਹ ਅਸੀਂ ਰੋਜ਼ ਰਾਤ ਨੂੰ ਜਾ ਕੇ ਨਾ ਫ੍ਰਿਜ ਵਿੱਚ ਸੋ ਜਾਂਦੇ ਹਾਂ।
ਸਹੀ ਗੱਲ ਹੈ, ਐਦਾਂ ਹੀ ਲੱਗ ਰਿਹਾ ਲਾਈਕ ਅਸੀਂ ਵ- ਵੱਡੇ ਹੋ ਰਹੇ ਹਾਂ ਜਾਂ ਚੇਂਜ ਹੋ ਰਿਹਾ, ਤੁਸੀਂ ਫ੍ਰੀਜ਼ ਕੀਤਾ ਹੋਇਆ ਟਾਈਮ ਨੂੰ ਵੀ ਤੇ ਆਪਣੇ ਆਪ ਨੂੰ ਵੀ।
ਫ੍ਰਿਜ ਵਿੱਚ ਸੌਂਦੇ ਹਾਂ ਰਾਤੀ, ਕਹਿਣਾ ਨਹੀਂ ਕਿਸੇ ਨੂੰ।
ਯਾਰ ਉਹ ਫ੍ਰਿਜ ਕਿਹੜਾ ਆ, ਸਾਨੂੰ ਵੀ ਦੱਸ ਦਿਓ, ਕਿਹੜੀ ਕੰਪਨੀ ਦਾ ਆ, ਕਿੱਥੋਂ ਮਿਲਦਾ ਆ?
ਸੋ ਬੜਾ ਕਰਾਰਾ ਪੂਦਨਾ ਫਿਲਮ ਦੀ ਗੱਲ ਕਰਾਂਗੇ। ਇਸ ਫਿਲਮ ਦੇ ਟਾਈਟਲ ਦੀ ਜੇ ਗੱਲ ਕਰੀਏ, ਬਹੁਤ ਡਿਫਰੈਂਟ ਹੈ, ਉਸ ਬਾਰੇ ਦੱਸੋ ਜੀ।
ਬੜਾ ਕਰਾਰਾ ਪੂਦਨਾ ਜਿਹੜਾ ਹੈ, ਪੂਦਨਾ ਤਾਂ ਆਪਾਂ ਪੰਜਾਬੀ ਸਾਰੇ ਸਮਝਦੇ ਆ ਨਾ, ਪੂਦਨੇ ਦੀ ਚਟਨੀ ਵੀ ਸਾਰਿਆਂ ਨੂੰ ਪਤਾ ਕਿੰਨੀ ਖੱਟੀ ਮਿੱਠੇ ਹੁੰਦੀ ਹੈ ਨਾ। ਸਾਡੀ ਫਿਲਮ ਵੀ ਬਿਲਕੁਲ ਉੱਦਾਂ ਦੀ ਹੈ। ਇਹ ਬਹੁਤ ਹੀ ਹਿੱਟ ਗਾਣਾ ਹੋਇਆ ਹੈ, ਇੱਕ ਤਰ੍ਹਾਂ ਫੋਕ Song ਹੀ ਹੈ ਸਾਡਾ, ਸਾਡਾ ਬੜਾ ਕਰਾਰਾ ਪੂਦਨਾ, ਮੇਰਾ ਬੜਾ ਕਰਾਰਾ ਪੂਦਨਾ। ਤੇ ਜਿਵੇਂ ਦਾ ਇਹ ਹਿੱਟ ਨੰਬਰ ਜਿਵੇਂ ਦਾ ਇਹ ਹਿੱਟ ਨੰਬਰ ਹੈ, ਮੈਨੂੰ ਲੱਗਦਾ ਕਿ ਸਾਡਾ ਜਿਹੜਾ ਸਬਜੈਕਟ ਵੀ ਹੈ ਉੱਦਾਂ ਦਾ ਹੀ ਖੱਟਾ ਮਿੱਠਾ, ਜਿਹਦੇ 'ਚ ਹਰ ਚੀਜ਼ ਹੈਗੀ ਹੈ। ਮਤਲਬ ਇਹਦੇ 'ਚ ਕਾਮੇਡੀ ਵੀ ਹੈ, ਇਹਦੇ 'ਚ ਇਮੋਸ਼ਨਸ ਵੀ ਹੈ, ਇਹਦੇ 'ਚ ਟ੍ਰੈਜਡੀ ਵੀ ਹੈ, ਇਹਦੇ 'ਚ ਹਰ ਮਤਲਬ ਹਰ ਤਰ੍ਹਾਂ ਦੀਆਂ ਚੀਜ਼ਾਂ, ਕਲਚਰ, ਪੰਜਾਬੀ ਕਲਚਰ, ਪੰਜਾਬੀ ਗਿੱਧਾ, ਇਹ ਸਾਰਾ ਕੁਝ ਹੈ ਇਹਦੇ 'ਚ, ਮਿਕਸਚਰ ਹੈ। ਤੇ ਮੈਨੂੰ ਲੱਗਦਾ ਕਿ ਇਸ ਕਰਕੇ ਇਹਦਾ ਨਾਮ ਬੜਾ ਕਰਾਰਾ ਪੂਦਨਾ ਰੱਖਿਆ ਗਿਆ ਹੈ।
ਸੋ ਮੈਮ, ਕਿਰਦਾਰ ਦੀ ਜੇਕਰ ਗੱਲ ਕਰੀਏ, ਇਹਦੇ ਵਿੱਚ ਪੁਦੀਨੇ ਵਰਗਾ ਕਿਰਦਾਰ ਹੈ, ਸਭ ਦੇ ਕਿਰਦਾਰ ਵੀ ਪੁਦੀਨੇ ਵਰਗੇ ਨੇ, ਖੱਟੇ ਮਿੱਠੇ, ਸਟਰਗਲ ਭਰੇ। ਸੋ ਆਪਣੇ ਕਿਰਦਾਰ ਬਾਰੇ ਦੱਸੋ ਜੀ।
ਤੇ ਮੇਰਾ ਬੜਾ ਇੱਕ ਸ਼ੈਫ ਦਾ ਕੈਰੈਕਟਰ ਹੈ, ਪਰ ਮੈਂ ਆਪਣੇ ਸਹੁਰੇ ਤੋਂ ਬਹੁਤ ਜ਼ਿਆਦਾ ਡਰਨੀ ਹਾਂ। ਤਾਂ ਮੇਰਾ ਸਹੁਰਾ ਕੌਣ ਪਲੇ ਕਰ ਰਿਹਾ ਪਿਕਚਰ ਵਿੱਚ, ਪੁੱਛੋ?
ਪੁੱਛ, ਹਾਂਜੀ, ਕੌਣ ਪਲੇ ਕਰ ਰਿਹਾ ਜੀ?
ਜਿਹੜਾ ਮੇਰਾ ਅਸਲੀ ਲਾਈਫ ਦਾ ਘਰ ਵਾਲਾ ਹੈ, ਉਹ ਮੇਰਾ।
ਸੀਰੀਅਸਲੀ? ਵੈਸੇ ਵੀ ਪਤੀ ਨਾ ਅੱਧੀ ਸੱਸ ਹੀ ਹੁੰਦੇ ਨੇ।
ਹਾਂ, ਹੁੰਦੇ ਨੇ, ਹੁੰਦੇ ਨੇ। ਤੇ ਮੈਂ ਸਾਰੀ ਪਿਕਚਰ ਵਿੱਚ ਉਹਨਾਂ ਨੂੰ ਪਾਪਾ ਜੀ ਕਹਿ ਕੇ ਬੁਲਾਉਂਦੀ ਹਾਂ, ਤੇ ਅੱਧੀ ਕਾਮੇਡੀ ਤੇ ਉੱਥੇ ਹੀ ਹੋ ਜਾਂਦੀ ਹੈ।
ਐਬਸੋਲੂਟਲੀ, ਹੈ ਨਾ, ਆਪਣੇ ਘਰ ਵਾਲੇ ਨੂੰ ਸੱਸ ਬਣਾ ਕੇ, ਹੈ ਨਾ, ਸਹੁਰਾ ਬਣਾ ਕੇ ਤਾਂ ਵਧੀਆ ਗੱਲ ਹੈ, ਇਹ ਤਾਂ ਹੋਰ ਡਿਫਰੈਂਟ ਫਲੇਵਰ ਹੈ। ਸੋ ਮੈਮ, ਤੁਹਾਡੇ ਕਿਰਦਾਰ ਦੀ ਜੇਕਰ ਗੱਲ ਕਰੀਏ, ਤੁਹਾਨੂੰ ਅਸੀਂ ਬਹੁਤ ਸਾਰੇ ਮਿਊਜ਼ਿਕ ਵੀਡੀਓਜ਼ ਦੇ ਵਿੱਚ ਦੇਖਿਆ, ਪੰਜਾਬੀ ਦੀ ਕੋਈ ਐਦਾਂ ਦੀ ਵੀਡੀਓ ਨਹੀਂ ਹੋਣੀ ਮਿਊਜ਼ਿਕ ਵੀਡੀਓ ਜਿਸ 'ਚ ਤੁਹਾਨੂੰ ਅਸੀਂ ਨਾ ਦੇਖਿਆ ਹੋਵੇ। ਸੋ ਤੁਸੀਂ ਹੁਣ ਅਲੋਪ ਜੇ ਹੋ ਚੱਲੇ ਸੀ, ਹੁਣ ਦੁਬਾਰਾ ਆ ਰਹੇ ਹੋ, ਕਿਸ ਤਰੀਕੇ ਦਾ ਲੱਗ ਰਿਹਾ?
ਮੈਂ ਪੂਛਲ ਤਾਰਾ ਜਿਹੜੀ ਲੋਪ ਹੋ ਗਈ ਸੀ। ਮੈਂ ਐਕਚੁਅਲੀ ਕੀ ਹੁੰਦਾ, ਫਿਲਮਾਂ ਦੇ ਵਿੱਚ ਜਦੋਂ ਕੋਈ ਵਧੀਆ ਚੀਜ਼, ਕੋਈ ਬੰਦਾ ਕੁਛ ਕੁਛ ਵਧੀਆ ਕੰਮ ਕਰਨਾ ਚਾਹੁੰਦਾ, ਉੱਦਾਂ ਦਾ ਮਿਲਦਾ ਨਹੀਂ, ਫਿਰ ਬੰਦੇ ਨੂੰ ਲੱਗਦਾ ਕਿ ਆਪਣੇ ਆਪ ਨੂੰ ਵੇਸਟ ਕਰਨੋਂ ਚੰਗਾ ਥੋੜ੍ਹੀ ਵੇਟ ਕਰ ਲਓ, ਅਤੇ ਉਹ ਵੇਟ ਵਧੀਆ ਰਹੀ। ਹੁਣ ਜਿਹੜਾ ਮੇਰਾ ਮੈਨੂੰ ਹੁਣ ਜਿਹੜਾ ਰੋਲ ਮਿਲਿਆ, ਜਿਹੜੀ ਫਿਲਮ ਮਿਲੀ, ਉਹ ਬਹੁਤ ਸੋਹਣੀ ਆ ਔਰ ਮੇਰਾ ਕਰੈਕਟਰ ਬਹੁਤ ਹੀ ਵਧੀਆ ਅਤਰੰਗਾ ਜਿਹਾ ਕਰੈਕਟਰ ਹੈ। ਜਿਹੜੀਆਂ ਮੇਰੀਆਂ ਆਪਾਂ ਛੇ ਭੈਣਾਂ ਚੋਂ ਪੰਜ ਭੈਣਾਂ ਤੇ ਇੰਨੀਆਂ ਪਿਆਰੀਆਂ ਪਿਆਰੀਆਂ ਗੁਗਲੀਆਂ ਗੁਗਲੀਆਂ ਜੀਆਂ ਕਿਊਟ ਸੁੱਘੜ ਸਿਆਣੀਆਂ, ਤੇ ਇੱਕ ਮੇਰਾ ਹੀ ਕਰੈਕਟਰ ਜਿਹੜਾ ਫੱਫੇ ਕੁੱਟਣੀ ਵਾਲਾ ਕਰੈਕਟਰ ਹੈ। ਮੈਂ ਸਾਰੀਆਂ ਭੈਣਾਂ ਚੋਂ ਸਭ ਤੋਂ ਫੁਕਰੀ ਹਾਂ ਔਰ ਮੈਂ ਬਹੁਤ ਗੱਪਾਂ ਮਾਰਦੀ ਰਹਿੰਦੀ ਹਾਂ, ਬਹੁਤ ਮਾਣ ਕਰਦੀ ਹਾਂ ਆਪਣੇ ਪੈਸੇ ਦੇ ਉੱਪਰ, ਅਤੇ ਮੇਰਾ ਕਰੈਕਟਰ ਬਹੁਤ ਹੀ ਵਧੀਆ। ਅਤੇ ਸਾਡੀਆਂ ਸਾਰੀਆਂ ਭੈਣਾਂ ਜਿੰਨੀਆਂ ਵੀ ਅਸੀਂ ਜਦੋਂ ਸ਼ੂਟ ਕੀਤੀ ਸਾਰੀਆਂ ਨੇ, ਅਤੇ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਮੈਂ ਉਪਾਸਨਾ ਜੀ ਨੇ ਕੰਮ ਕੀਤਾ, ਮੈਂ ਉਪਾਸਨਾ ਜੀ ਦੀ ਬਹੁਤ ਫੈਨ ਸੀਗੀ। ਸ਼ੀਬਾ ਨੂੰ ਅਸੀਂ ਫਿਲਮ 'ਚ ਦੇਖਿਆ, ਸੂਰਯਵੰਸ਼ੀ ਫਿਲਮ ਦੇ ਵਿੱਚ, ਅਤੇ ਸ਼ੁਰੂ ਜਦੋਂ ਪਹਿਲੇ ਦਿਨ ਆਪਾਂ ਸੋਚਿਆ ਕਿ ਇਹਨਾਂ ਨਾਲ ਕੰਮ ਕਰਨਾ, ਡਰ ਲੱਗਦਾ ਪਿਆ ਸੀ, ਪਤਾ ਨਹੀਂ ਇਹਨਾਂ ਦੇ ਕਿੱਦਾਂ ਦੇ ਸੁਭਾਅ ਹੋਣੇ, ਆਪਣੇ ਆਪ ਨੂੰ ਸਟਾਰ ਸਮਝਦੀਆਂ ਹੋਣੀਆਂ, ਪਰ ਇਹ ਜਮਾਂ ਹੀ ਇੰਨੀਆਂ ਪਿਆਰੀਆਂ ਪਿਆਰੀਆਂ ਜੀਆਂ ਸਾਰੀਆਂ। ਵਾਕਈ ਇਹਨਾਂ ਨੇ ਨਾ ਆਪਾਂ ਜਿੰਨਾ ਦਿਨ ਸ਼ੂਟ ਕੀਤੀ, ਇੱਦਾਂ ਲੱਗਾ ਆਪਾਂ ਭੈਣਾਂ ਹੀ ਆ ਸਾਰੀਆਂ। ਵੀਹ ਬਾਈ ਦਿਨ ਅਸੀਂ ਭੈਣਾਂ ਹੀ ਬਣ ਕੇ ਰਹੀਆਂ ਔਰ ਉਸ ਤੋਂ ਬਾਅਦ ਵੀ ਹੁਣ ਅਸੀਂ ਇੱਕ ਦੂਜੇ ਨਾਲ ਵਧੀਆ ਤਰੀਕੇ ਨਾਲ ਕਨੈਕਟ ਆ, ਅਤੇ ਇਸ ਫਿਲਮ ਨੇ ਸਾਡੇ ਵਧੀਆ ਰਿਸ਼ਤੇ ਵੀ ਬਣਾਏ ਆ।
ਸੋ ਮਤਲਬ ਸੈੱਟ ਤੇ ਕਹਿੰਦੇ ਨੇ ਗਰਲਸ ਤਾਂ ਵੈਸੇ ਹੀ ਇਕੱਠੀਆਂ ਹੋ ਜਾਣ ਤਾਂ ਗੌਸਿਪਸ ਮਾਰ ਨਹੀਂ ਆਉਂਦੀਆਂ, ਛੇ ਛੇ ਭੈਣਾਂ ਸੀ ਤੁਸੀਂ, ਗੌਸਿਪਸ ਤਾਂ ਮਤਲਬ ਬਹੁਤ ਭੰਡਾਰ ਲੱਗਿਆ ਹੋਣਾ, ਮਾਹੌਲ ਕਿੱਦਾਂ ਦਾ ਸੀਗਾ?
ਬਹੁਤ ਹੀ ਵਧੀਆ ਸੀਗਾ। ਇਹ ਜਿਵੇਂ ਕਿ ਕਿਹਾ ਜਾਂਦਾ ਹੈ ਕਿ ਜਦੋਂ ਲੇਡੀਜ਼ ਇਕੱਠੀਆਂ ਹੋ ਜਾਂਦੀਆਂ, ਜਦੋਂ ਦੋ ਹੀ ਨਹੀਂ ਮਾਨ ਹੁੰਦੀਆਂ ਤੇ ਤਾਂ ਛੇ ਛੇ ਸੀਗੀਆਂ। ਪਰ ਖੈਰ ਸਾਡੇ ਕੋਲ ਇੰਨਾ ਜ਼ਿਆਦਾ ਕੰਮ ਸੀ ਕਿਉਂਕਿ ਇੱਕ ਲਿਮਿਟਿਡ ਟਾਈਮ 'ਚ ਅਸੀਂ ਪੂਰੀ ਫਿਲਮ ਕੰਪਲੀਟ ਕਰਨੀ ਸੀਗੀ ਤੇ ਸਾਡੇ ਸਾਰਿਆਂ ਦੇ ਸੀਨਸ ਵੀ ਬਹੁਤ ਜ਼ਿਆਦਾ ਸੀਗੇ ਤੇ ਇਸ ਕਰਕੇ ਟਾਈਮ ਘੱਟ ਮਿਲਿਆ। ਪਰ ਜਦੋਂ ਵੀ ਸਾਨੂੰ ਟਾਈਮ ਮਿਲਦਾ ਸੀ, ਗੱਪਾਂ ਔਰ ਚੁਗਲੀਆਂ ਅਸੀਂ ਬਹੁਤ ਕੀਤੀਆਂ। ਪਹਿਲੀ ਗੱਲ ਤਾਂ ਤੁਸੀਂ ਸਾਨੂੰ ਗਰਲਸ ਗਰਲਸ ਕਰ ਰਹੇ ਹੋ ਵੀ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਤੁਸੀਂ ਬਸ ਇਦਾਂ ਹੀ ਕਹੀ ਚਲੋ ਵੀ ਇਦਾਂ ਲੱਗਦਾ ਕਿ ਕਮਾਲ ਹੈ, I am twenty two year old.
ਇੰਨੀਆਂ ਸੋਹਣੀਆਂ ਸੋਹਣੀਆਂ ਗਰਲਸ ਮੇਰੇ ਨਾਲ ਬੈਠੀਆਂ, I feel so obliged, I feel so humble. So ma'am, like ਤੁਹਾਡਾ ਜਰਨੀ ਰਹੀ ਹੈ ਜਿਹੜੀ Bollywood ਇੰਡਸਟਰੀ ਤੋਂ ਹੈ ਨਾ ਪੰਜਾਬੀ ਫਿਲਮ, ਫਰਕ ਕੀ ਦੇਖਦੇ ਹੋ ਇਹਦੇ ਵਿੱਚ?
ਕੋਈ ਫਰਕ ਨਹੀਂ, ਬਸ ਲੈਂਗੁਏਜ ਦਾ ਫਰਕ ਹੈ। ਬਾਕੀ ਕੰਮ ਕਰਨ ਦਾ ਤਰੀਕਾ ਤੇ ਰੋਲ ਤੇ ਫਿਲਮ ਉਹੋ ਹੀ ਹੈ। ਗਾਣੇ, ਗਿੱਧਾ, ਇਮੋਸ਼ਨਸ ਸਾਰੇ ਸੇਮ ਹੀ ਹੁੰਦੇ ਨੇ, ਹਰ ਲੈਂਗੁਏਜ ਵਿੱਚ ਸੇਮ ਹੀ ਹੁੰਦੇ ਨੇ। ਉਹਦੇ ਵਿੱਚ ਕੁਝ ਵੱਖਰਾ ਸਵੈਗ ਨਹੀਂ ਹੁੰਦਾ, ਪਰ ਇਹ ਕੈਰੈਕਟਰ ਵਿੱਚ ਵੱਖਰਾ ਸਵੈਗ ਹੈ।
ਤੁਸੀਂ ਜਿਸ ਤਰੀਕੇ ਨਾਲ ਪੰਜਾਬੀ ਬੋਲ ਰਹੇ ਹੋ, ਲਾਈਕ ਕੋਈ ਆਪਣੀ ਇੰਡਸਟਰੀ ਦੇ ਵਿੱਚ ਜੇ ਗੱਲ ਕਰੀਏ ਪੰਜਾਬ 'ਚ, ਐਕਸਪੈਕਟ ਨਹੀਂ ਕਰ ਸਕੇਗਾ ਕਿ ਅਸੀਂ ਸਲਮਾਨ ਖਾਨ ਦੀ ਐਕਟਰਸ ਨੂੰ ਇੰਨੀ ਵਧੀਆ ਪੰਜਾਬੀ ਬੋਲਦੇ ਦੇਖ ਰਹੇ ਹਾਂ।
ਮੈਂ ਪੰਜਾਬਣ ਹੀ ਹੈਗੀ ਹਾਂ ਇੱਥੋਂ ਦੀ, ਤੇ ਫਿਰ ਪੰਜਾਬੀ ਤੇ ਬੋਲਣੀ ਹੈ।
ਬਿਲਕੁਲ ਜੀ, ਮਤਲਬ ਕਈ ਛੁਪੇ ਹੋਏ ਰਾਜ਼ ਇਹਦੇ ਵਿੱਚ ਦੇਖਣ ਨੂੰ ਮਿਲਣਗੇ। ਮੈਮ, ਇੱਕ ਮੈਂ ਮੇਰੀ ਦਿਲੀ ਖੁਆਇਸ਼ ਹੈ, ਅੱਬਾ ਜੱਬਾ ਡੱਬਾ ਪਲੀਜ਼।
ਦੇਖੋ ਜੀ, ਤੁਸੀਂ ਸਾਡੀ ਫਿਲਮ ਜ਼ਰੂਰ ਵੇਖਣ ਜਾਣਾ ਕਿਉਂਕਿ ਅੱਬਾ ਡੱਬਾ ਜੱਬਾ, ਮੇਰੇ ਖਿਆਲ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਤੁਹਾਨੂੰ ਕੀ ਕਹਿ ਰਹੀ ਹਾਂ।
ਸੋ ਮੈਮ, ਇੱਕ ਇਹਦੇ ਵਿੱਚ ਦਿਖਾਇਆ ਗਿਆ ਲਾਈਕ ਜਿਸ ਤਰੀਕੇ ਨਾਲ ਲੇਡੀ ਦੇ ਸਟਰਗਲਸ ਹੁੰਦੇ ਆ, ਉਹ ਰਿਐਲਿਟੀ ਇੱਕ ਤਰੀਕੇ ਨਾਲ ਹਰ ਇੱਕ ਲੇਡੀ ਕਨੈਕਟ ਕਰੇਗੀ ਜੇਕਰ ਉਹ ਫੈਮਿਲੀ ਦੇ ਵਿੱਚ ਰੁੱਝ ਜਾਂਦੀ ਆ ਆਪਣੇ ਡ੍ਰੀਮਸ ਨੂੰ ਛੱਡ ਕੇ, ਕਿੰਨਾ ਔਖਾ ਹੁੰਦਾ ਹੈ, ਔਰ ਜੇ ਆਪਣੇ ਸ਼ੌਂਕ ਨੂੰ ਹਨਾ ਪੂਰਾ ਕਰਦੀ ਹੈ ਤਾਂ ਆਪਣੇ ਪਰਿਵਾਰ ਨੂੰ ਪਿੱਛੇ ਛੱਡਿਆ ਨਾ। ਸੋ ਕੰਬੀਨੇਸ਼ਨ ਦਿਖਾਇਆ ਗਿਆ, ਉਸ ਕੰਬੀਨੇਸ਼ਨ ਨੂੰ ਕਿਵੇਂ ਡਿਫਾਈਨ ਕਰੋ?
ਦੇਖੋ ਜੀ, ਅੱਜ ਵੀ ਬਹੁਤ ਹੀ ਘੱਟ ਜਗ੍ਹਾ ਐਸੀਆਂ ਹੈਗੀਆਂ ਜਿੱਥੇ ਕਿ ਲੜਕੀ ਨੂੰ ਲੜਕਿਆਂ ਦੀ ਤਰ੍ਹਾਂ ਸਮਝਿਆ ਜਾਂਦਾ ਹੈ, ਬਹੁਤ ਹੀ ਘੱਟ। ਮੈਂ ਕਹੂੰਗੀ ਕਿ ਸ਼ਾਇਦ ਪਚਾਨਵੇਂ ਪਰਸੈਂਟ ਅੱਜ ਵੀ ਲੇਡੀਜ਼ ਉਹੀ ਹੈ ਕਿ ਜਦੋਂ ਘਰ ਦਾ ਬਾਹਰੋਂ ਵੀ ਕੰਮ ਕਰਕੇ ਆਉਂਦੀਆਂ, ਉਸ ਤੋਂ ਬਾਅਦ ਤੁਸੀਂ ਵੀ ਜਿੱਦਾਂ ਹੁਣ ਜਾਂਦੇ ਆ ਤਾਂ ਪਹਿਲਾਂ ਦੇਖਦੇ ਹੋਣੇ ਕਿ ਖਾਣਾ ਬਣਿਆ ਹੈ ਕਿ ਨਹੀਂ, ਬੱਚਿਆਂ ਦਾ ਕੀ ਹੈ, ਹਸਬੈਂਡ ਨੂੰ ਕੁਝ ਮਿਲਿਆ ਕਿ ਨਹੀਂ। ਤੇ ਅੱਜ ਵੀ ਉਹੀ ਹੈ ਅਸੀਂ ਮਤਲਬ। ਤੇ ਜਦੋਂ ਅਸੀਂ ਫੋਰਨ ਕੰਟਰੀ 'ਚ ਜਾਂਦੇ ਹਾਂ, ਜਿਵੇਂ ਕਿ ਉੱਥੇ ਸਾਰੇ ਆਦਮੀ ਵੀ ਬਰਾਬਰ ਦਾ ਕੰਮ ਕਰ ਰਹੇ ਹੁੰਦੇ ਆ, ਪਰ ਇੱਕ ਔਰਤ ਵੀ ਥੱਕਦੀ ਹੈ ਜਦੋਂ ਉਹ ਕੰਮ ਕਰਕੇ ਬਾਹਰੋਂ ਆਉਂਦੀ ਹੈ। ਉਹ ਵੀ ਪਤਾ ਨਹੀਂ ਕਿੰਨੀਆਂ ਪ੍ਰੋਬਲਮਸ, ਉਹਦੇ ਬੌਸ ਨੇ ਉਹਨੂੰ ਕੀ ਕਿਹਾ ਹੁੰਦਾ ਹੈ, ਉਹਦੀਆਂ ਕੀ ਸਟਰਗਲਸ ਹੁੰਦੀਆਂ ਜ਼ਿੰਦਗੀ ਦੀਆਂ। ਉਸ ਤੋਂ ਬਾਅਦ ਉਹ ਆ ਕੇ ਇਹ ਵੀ ਦੇਖੇ ਕਿ ਬੱਚੇ ਵੀ ਕਿੱਦਾਂ ਪਾਲਣੇ ਆ, ਬੱਚਿਆਂ ਨੇ ਹੋਮਵਰਕ ਕੀਤਾ ਹੈ ਕਿ ਨਹੀਂ, ਸੱਸ ਸਹੁਰੇ ਨੂੰ ਖਾਣਾ ਮਿਲਿਆ ਕਿ ਨਹੀਂ, ਹਸਬੈਂਡ ਉਹਨੂੰ ਕਿ ਨਾ, ਮਤਲਬ ਇਹ ਇੰਨਾ ਸਾਰਾ ਬੋਝ ਇੱਕ ਔਰਤ 'ਤੇ ਪਾਉਣਾ ਹੈ ਕਿ ਇਹ ਸਹੀ ਹੈ?
ਮਤਲਬ ਕਿ ਔਰ ਉਹਦੀਆਂ ਛੋਟੀਆਂ ਛੋਟੀਆਂ ਖੁਆਇਸ਼ਾਂ ਹੁੰਦੀਆਂ ਲੇਡੀਜ਼ ਦੀਆਂ, ਛੋਟੀਆਂ ਛੋਟੀਆਂ ਖੁਆਇਸ਼ਾਂ। ਜਿੱਦਾਂ ਮੈਂ ਚਾਹੁੰਦੀ ਹਾਂ ਕਿ ਮੇਰੇ ਹਸਬੈਂਡ ਕਦੀ ਮੈਨੂੰ ਕਹਿਣ ਕਿ ਤੂੰ ਬਹੁਤ ਸੋਹਣੀ ਲੱਗ ਰਹੀ ਹੈ। ਮੈਂ ਚਾਹੁੰਦੀ ਹਾਂ ਕਿ ਮੇਰੇ ਹਸਬੈਂਡ ਕਦੀ ਕਦੀ ਇਹ ਕਹਿ ਦੇਣ, ਮੈਨੂੰ ਪਤਾ ਉਹ ਮੈਨੂੰ ਪਿਆਰ ਕਰਦੇ, ਪਰ ਮੈਂ ਚਾਹੁੰਦੀ ਹਾਂ ਉਹ ਕਹਿਣ ਆਈ ਲਵ you. ਮਤਲਬ ਅਸੀਂ ਜੇ ਅਸੀਂ ਮੇਰੀ ਮਦਰ ਚਾਹੇਗੀ ਕਿ, ਮੇਰੀ ਮਦਰ ਤਾਂ ਹੁਣ ਨਹੀਂ ਹੈ, ਮਤਲਬ ਮੈਂ ਇਹਦੇ ਚ ਅਨਲੱਕੀ ਹਾਂ, ਪਰ ਜਿਨ੍ਹਾਂ ਦੀ ਵੀ ਮਦਰ ਹੈ, ਉਸ ਦੁਨੀਆ ਦੇ ਸਭ ਤੋਂ ਲੱਕੀ ਲੋਕ ਹੈਗੇ, ਉਹ ਵੀ ਚਾਹੇਗੀ ਕਿ ਇੱਕ ਹੱਗ ਕਰੇ ਮੈਨੂੰ ਮੇਰੀ ਬੇਟੀ ਜਾਂ ਮੇਰਾ ਬੇਟਾ ਔਰ ਕਵੇ ਮੈਂ ਤੈਨੂੰ ਮਿਸ ਕਰਦੀ ਹਾਂ, ਜਾਂ ਆਪਣੀ ਭੈਣਾਂ 'ਚ ਵੀ ਇਹ ਹੋਣਾ ਚਾਹੀਦਾ। ਇਹ ਜਿਹੜੀ ਇਹ ਰਿਲੇਸ਼ਨਸ ਦੀ ਕਹਾਣੀ ਹੈ, ਇਹ ਇਮੋਸ਼ਨਸ ਦੀ ਕਹਾਣੀ ਹੈ, ਇਹਦੇ ਵਿੱਚ ਉਹ ਛੋਟੀਆਂ ਛੋਟੀਆਂ ਚੀਜ਼ਾਂ ਦੱਸੀਆਂ ਗਈਆਂ ਕਿ ਇੱਕ ਔਰਤ ਕੀ ਚਾਹੁੰਦੀ ਹੈ, ਇੱਕ ਮਰਦ ਦਾ ਕਿੱਦਾਂ ਦਾ ਬਿਹੇਵੀਅਰ ਉਹਦੇ ਨਾਲ ਹੋਣਾ ਚਾਹੀਦਾ। ਮੈਨੂੰ ਲੱਗਦਾ ਜੇ ਅਸੀਂ ਇਹ ਫਿਲਮ ਦੇਖਦੇ ਹਾਂ, ਅਸੀਂ ਆਪਣੇ ਪਰਿਵਾਰ ਦੇ ਨਾਲ ਇਹ ਫਿਲਮ ਦੇਖਣ ਜਾਂਦੇ ਹਾਂ, ਤਾਂ ਅਸੀਂ ਰਿਲੇਸ਼ਨਸ਼ਿਪਸ ਨੂੰ ਸਟਰੋਂਗ ਕਰਾਂਗੇ, ਅਸੀਂ ਸਮਝਾਂਗੇ ਇੱਕ ਔਰਤ ਦੇ ਬਾਰੇ, ਅਸੀਂ ਸਮਝਾਂਗੇ ਉਸ ਮਰਦ ਬਾਰੇ। ਜਿਹੜਾ ਇਹ ਨਹੀਂ ਹੈ ਕਿ ਸਿਰਫ ਔਰਤ ਦੀ ਗੱਲ ਹੈ, ਇਹ 'ਚ ਉਹ ਵੀ ਦਿਖਾਇਆ ਗਿਆ ਕਿ ਆਦਮੀ ਇੰਨਾ ਕੰਮ ਕਰ ਰਿਹਾ ਔਰ ਇੱਦਾਂ ਦੀਆਂ ਜਿਹੜੀਆਂ ਫੁਕਰੀਆਂ ਫੁਕਰੀਆਂ ਸਾਰਾ ਪੈਸਾ ਹੀ ਖਰਚ ਦਿੰਦੀਆਂ, ਤੇ ਉਹ ਕਿੰਨੀ ਮਿਹਨਤ ਨਾਲ ਕੰਮ ਕਰਦੇ ਆ ਔਰ ਕਿੰਨੀ ਮਿਹਨਤ ਨਾਲ ਪੈਸਾ ਕਮਾਉਂਦੇ ਆ। ਮਤਲਬ ਇਹ ਦੋਨੋਂ ਤਰਫ ਨੂੰ ਲੈ ਕੇ ਚੱਲਿਆ ਗਈ ਸਟੋਰੀ ਹੈ, ਪਰ ਇਹਨੂੰ ਇੰਨੀ ਖੂਬਸੂਰਤੀ ਦੇ ਨਾਲ ਪਿਰੋਇਆ ਗਿਆ ਹੈ ਹਰ ਚੀਜ਼ ਨੂੰ। ਮਤਲਬ ਇਹਦੇ 'ਚ ਐਂਟਰਟੇਨਮੈਂਟ ਵੀ ਹੋਏਗੀ, ਕਾਮੇਡੀ ਵੀ ਹੋਏਗੀ, ਕਲਚਰ ਵੀ ਹੋਏਗਾ, ਤੇ ਨਾਲ ਨਾਲ ਇੱਕ ਸਿੱਖ ਹੋਏਗੀ, ਇੱਕ ਸੀ ਜਿਹੜੀ ਕਿ ਸਿੱਖਿਆ ਹੋਏਗੀ। ਲੋਕ ਸਿੱਖ ਕੇ ਜਾਣਗੇ ਕਿ ਅਸੀਂ ਇੱਦਾਂ ਕਰੀਏ ਤਾਂ ਬੈਟਰ ਜ਼ਿੰਦਗੀ ਹੋ ਸਕਦੀ ਹੈ।
ਅ, ਜਿਵੇਂ ਤੁਸੀਂ ਕਿਹਾ ਨਾ ਇਦਾਂ ਦੀਆਂ ਫੱਫੇ ਕੁੱਟਣੀਆਂ,
ਵੈਸੇ ਬੜੀ ਪਿਆਰੀ ਹੈ ਇਹ, ਔਰ ਫਿਲਮ 'ਚ ਫਿਲਮ 'ਚ ਇਹ ਬਹੁਤ ਹੀ ਸਾਨੂੰ ਜਲਾਉਂਦੀ ਹੈ। ਦੇਖੋ, ਸਭ ਤੋਂ ਜ਼ਿਆਦਾ ਪੈਸਾ ਹੈ। ਕਦੀ ਕਹਿੰਦੀ ਆਹ ਦੇਖੋ ਮੇਰੀ ਡਾਇਮੰਡ ਦੀ ਰਿੰਗ ਦੇਖੋ, ਮੇਰੇ ਹਸਬੈਂਡ ਨੇ ਦਿੱਤੀ ਹੈ। ਕਦੀ ਕਹਿੰਦੀ ਮੈਂ ਮਰਸੀਡੀਜ਼ ਗੱਡੀ ਲੈ ਲਈ ਹੈ ਔਰ ਸਾਡਾ ਤਾਂ ਬੰਗਲਾ ਬਣ ਗਿਆ, ਬਸ ਹੁਣ ਅਸੀਂ ਸ਼ਿਫਟ ਹੋਣ ਵਾਲੇ ਹਾਂ। ਇੱਦਾਂ ਦੀਆਂ ਗੱਲਾਂ ਕਰਕੇ ਸਾਨੂੰ ਪੰਜਾਂ ਨੂੰ ਇਹਨੇ ਬਹੁਤ ਜਲਾਇਆ ਹੈ।
ਰਿਐਲਿਟੀ ਦੇ ਵਿੱਚ ਵੀ ਮੈਮ ਬਹੁਤ ਸਾਰੇ ਐਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਲਾਈਕ ਤੁਸੀਂ ਕਦੇ ਦੇਖਿਆ ਕਿ ਤੁਹਾਡੇ ਆਸ-ਪਾਸ, ਵੈਸੇ ਤਾਂ ਹੁੰਦੀਆਂ ਹੀ ਨੇ, ਕਿ ਐਦਾਂ ਦਾ ਕੋਈ ਫੁਕਰਾ ਜਿਹਾ ਬੰਦਾ ਹੋਵੇ, ਟੱਕਰਿਆ ਹੋਵੇ, ਬੋਲਦਾ ਹੋਵੇ ਐਦਾਂ, ਤੇ ਕੀ ਦਿਲ ਕਰਦਾ, ਕੀ ਆਨਸਰ ਦਿੱਤਾ ਜਾਵੇ?
ਨਹੀਂ, ਜਦੋਂ ਫੁਕਰੀ ਮਾਰਦਾ ਫਿਰ ਮੈਂ ਉਹ ਤੋਂ ਡਬਲ ਮਾਰਦੀ ਹਾਂ।
ਮੈਮ, ਤੁਸੀਂ ਕੀ ਕਰਦੇ ਹੋ ਜੇ ਕੋਈ ਤੁਹਾਡੇ ਕੋਲ ਬਹਿ ਕੇ ਫੁਕਰੀ ਮਾਰਦਾ ਜ਼ਿਆਦਾ?
ਤੇ ਮੈਂ ਕਹਿੰਦੀ ਹਾਂ ਖਸਮਾਂ ਨੂੰ ਖਾਣੀ।
ਮੈਮ, ਤੁਹਾਡਾ ਕੀ ਰਿਐਕਸ਼ਨ ਹੁੰਦਾ ਜੇ ਕੋਈ ਫੁਕਰੀ ਮਾਰਦਾ ਤੁਹਾਡੇ ਮੂਹਰੇ ਓਵਰ, ਜੇ ਪਤਾ ਹੋਵੇ ਕਿ ਯਾਰ ਜਾਣ ਕੇ ਫੁਕਰੀ ਮਾਰ ਰਿਹਾ?
ਮੈਂ ਐਕਚੁਅਲੀ ਉਹਨੂੰ ਬਹੁਤ ਇੰਜੋਏ ਕਰਦੀ ਹਾਂ ਕਿ ਕਿਸ ਲੈਵਲ ਦਾ ਕਿਸ ਲੈਵਲ ਤੱਕ ਜਾ ਸਕਦੇ, ਇਹਨੂੰ ਇੰਜੋਏ ਕਰਦੀ ਹਾਂ।
ਸੋ ਹੁਣ ਆਪਾਂ ਅ, ਜਿਹੜਾ ਫਿਲਮ ਦਾ ਟਾਈਟਲ Song ਹੈ ਬੜਾ ਕਰਾਰਾ ਪੂਦਨਾ, ਅਸੀਂ ਚਾਹੁੰਦੇ ਹਾਂ ਦਰਸ਼ਕਾਂ ਦੇ ਲਈ ਦੋ ਲਾਈਨਾਂ ਹੋਣਾ ਇੰਜੋਏਬਲ ਨੇ।
ਹਾਂਜੀ, ਕਿਉਂ ਨਹੀਂ, ਇਕੱਠੇ ਗਾਵਾਂਗੇ ਆਪਾਂ, ਤੁਸੀਂ ਵੀ ਗਾਓ ਸਾਡੇ ਨਾਲ।
ਜੀ ਜੀ, ਚਲੋ।
ਮੇਰਾ ਬੜਾ ਕਰਾਰਾ ਪੂਦਨਾ, ਮੇਰਾ ਬੜਾ ਕਰਾਰਾ ਪੂਦਨਾ, ਮੇਰਾ ਬਾਗੀ ਰਹਿੰਦਾ ਏ ਪੂਦਨਾ, ਮੇਰੇ ਦਿਲ ਦੀਆਂ ਕਹਿੰਦਾ ਏ ਪੂਦਨਾ, ਹਾਏ ਪੂਦਨਾ, ਹਾਏ ਪੂਦਨਾ, ਹਾਏ ਪੂਦਨਾ।
ਬੜਾ ਕਰਾਰਾ ਪੂਦਨਾ, ਹਾਏ ਪੂਦਨਾ। ਸੋ ਸੱਤ ਨਵੰਬਰ ਨੂੰ ਦੇਖਣਾ ਨਾ ਭੁੱਲਿਓ ਮੇਰਾ ਬੜਾ ਕਰਾਰਾ ਪੂਦਨਾ।